ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਦਿਖਾਵਾਂਗੇ ਕਿ ਆਪਾਂ Messho ਤੋਂ ਸਿਲਾਈ ਦਾ ਬਹੁਤ ਹੀ ਸਸਤਾ ਸਮਾਨ ਮੰਗਾਇਆ ਆਪਾਂ, ਕਢਾਈ ਦਾ ਤੇ ਸਿਲਾਈ ਦਾ, ਠੀਕ ਹੈ ਜੀ। ਤੁਸੀਂ ਵੀ Messho ਤੋਂ ਸਸਤਾ ਸਮਾਨ ਮੰਗਵਾ ਸਕਦੇ ਆ। ਜਿਹੜਾ ਇਹ ਸਮਾਨ ਮੰਗਾਇਆ ਉੱਥੋਂ ਆਪਣੇ ਮਾਰਕੀਟ 'ਚ ਬਹੁਤ ਮਹਿੰਗਾ ਪੈਂਦਾ। ਤੇ ਕੋਈ ਮੇਰੀ ਭੈਣਾਂ ਨੇ ਕੋਈ ਸਿਲਾਈ ਕਢਾਈ ਕੁਛ ਵੀ ਸਿੱਖਣਾ ਹੋ, ਤੁਸੀਂ Messho ਤੋਂ ਸਮਾਨ ਮੰਗਾ ਕੇ ਹੀ ਸ਼ੁਰੂ ਕਰਿਓ, ਕਿਉਂਕਿ ਉੱਥੋਂ ਆਪਾਂ ਨੂੰ ਬਹੁਤ ਹੀ ਜ਼ਿਆਦਾ ਸਸਤਾ ਸਮਾਨ ਮਿਲਦਾ। ਠੀਕ ਹੈ ਜੀ, ਆਪਾਂ ਕੀ ਮੰਗਾਇਆ ਤੁਹਾਨੂੰ ਦਿਖਾਉਣੇ ਆ। ਇਹ ਪਹਿਲਾਂ ਅਸੀਂ ਸ਼ਾਰਟ ਵੀਡੀਓ ਬਣਾਈ ਸੀਗੀ, ਉਹਦੇ ਤੇ ਅਸੀਂ ਪਹਿਲਾਂ ਹੀ ਖੋਲ੍ਹ ਲਿਆ ਸੀਗਾ, ਤੁਸੀਂ ਦੇਖੀ ਹੋਣੀ ਵੀਡੀਓ। ਤੇ ਤੁਹਾਨੂੰ ਦਿਖਾਉਣੇ ਆ ਜੀ ਆਪਾਂ ਕੀ ਕੀ ਸਮਾਨ ਮੰਗਾਇਆ। ਤੇ ਇਹ ਆਪਾਂ ਸਮਾਨ ਮੰਗਾਇਆ ਸਾਰਾ 286 ਰੁਪਏ 'ਚ, ਠੀਕ ਹੈ ਜੀ। ਸਾਰਾ ਸਮਾਨ ਟੋਟਲੀ 286 ਰੁਪਏ 'ਚ ਆਇਆ। ਇੱਕ ਤਾਂ ਇਹਦੇ 'ਚ ਫਰੇਮ, ਠੀਕ ਹੈ ਜੀ, ਆਪਾਂ ਸਿੰਪਲ ਫਰੇਮ ਹੀ ਲੈਂਦੇ ਹਾਂ, ਆਪਾਂ ਨੂੰ 50-60 ਰੁਪਏ ਦਾ ਪੈਂਦਾ ਨਿੱਕਾ ਫਰੇਮ ਵੀ। ਤੇ ਇਹ ਮੰਗਾਈਆਂ ਜੀ ਦੋ ਆਰੀਆਂ ਤੇ ਦੋ ਕਰੋਸ਼ੀਏ ਆ। ਸਿੰਗਲ ਆਰੀ ਆਪਾਂ ਇੱਥੋਂ ਲੈਣੀ ਆ, 50 ਰੁਪਏ ਦੀ ਇੱਕ ਮਿਲਦੀ ਆ, ਠੀਕ ਹੈ। ਦੋ ਆਰੀਆਂ, ਦੋ ਕਰੋਸ਼ੀਏ, ਇੱਕ ਕਰੋਸ਼ੀਆ ਵੀ ਆਪਾਂ ਨੂੰ 50 ਰੁਪਏ ਤਕਰੀਬਨ ਪੈ ਜਾਂਦਾ ਜੀ, ਠੀਕ ਹੈ ਜੀ। ਤੇ ਇਹ 'ਚ ਇੱਕ ਆਈ ਰੀਲ, 5 ਰੁਪਏ ਦੀ ਇਹ ਰੀਲ ਆਪਾਂ ਨੂੰ ਮਾਰਕੀਟ 'ਚ ਪੈਂਦੀ ਆ। ਤੇ ਇੱਕ ਮੰਗਾਇਆ ਜੀ ਇਹ ਕਢਾਈ ਵਾਲਾ ਗੁੱਟਾ ਆਇਆ ਇਹ 'ਚ ਆਪਣਾ ਆਹ, ਤੇ ਇਹ ਆਪਾਂ ਇੱਥੇ 25-30 ਰੁਪਏ ਦਾ ਇੱਕ ਆਪਾਂ ਨੂੰ ਪੈ ਜਾਂਦਾ ਜੇ ਆਪਾਂ ਲੈਂਦੇ ਹਾਂ ਨਾਰਮਲ ਇੱਥੋਂ, ਠੀਕ ਹੈ ਜੀ। ਤੇ ਕਿੰਨੀਆਂ ਸਾਰੀਆਂ ਆਈਆਂ ਸੂਈਆਂ ਇਹ 'ਚ ਦੇਖੋ, ਬਰੀਕ ਆ, ਮੋਟੀਆਂ ਸੂਈਆਂ, ਉਦੋਂ ਜ਼ਿਆਦਾ ਮੋਟੀ ਸੂਈ, ਇਹ ਸਾਰੀਆਂ ਸੂਈਆਂ ਆਈਆਂ ਆਪਣੇ ਇਹ 'ਚ। ਤੇ ਇੱਕ ਸੂਈ ਆਪਾਂ ਨੂੰ 10 ਰੁਪਏ ਦੀ ਪੈਂਦੀ ਹੈ ਬਾਜ਼ਾਰ 'ਚੋਂ। ਤੇ ਬਾਕੀ ਇਹ ਵਾਲਾ ਸਮਾਨ ਦੇਖੋ, ਸਿੱਪੀ ਹੋ ਗਈ, ਆਹ ਵਾਲੇ ਮੋਤੀ ਹੋ ਗਏ। ਇਹ ਸਿੱਪੀ ਆਪਾਂ ਨੂੰ ਬਾਜ਼ਾਰ 'ਚੋਂ ਜੇ ਲੈਂਦੇ ਆ 50 ਰੁਪਏ ਤੋਂ ਵੀ ਵੱਧ ਪੈਂਦੀ ਆ। ਸਿਰਫ ਸਾਡੀਆਂ ਅਸੀਂ ਇੰਨੀਆਂ ਕੁ ਸਿੱਪੀਆਂ ਲਿਆਂਦੀਆਂ ਹਨ, ਇਸ ਕਾਰਨ ਇੰਨੀਆਂ ਕੁ ਸਿੱਪੀਆਂ ਲਿਆਂਦੀਆਂ ਸੀ, ਸਾਨੂੰ 50 ਰੁਪਏ ਦੀਆਂ ਪਈਆਂ ਸੀ। ਦੇਖੋ, ਇੱਕ ਪੈਕਟ ਪੂਰਾ ਫੁੱਲ ਸਿੱਪੀਆਂ ਨਾਲ ਭਰਿਆ। ਤੇ ਮੋਤੀ ਹੈ ਚਾਹ, ਕਈ ਕਲਰ ਦੇ ਮੋਤੀ ਹੈ, ਦੇਖੋ ਆਹ ਵਾਲੇ ਕਲਰ ਆ ਗਏ, ਇਹ 'ਚ ਇੱਕ ਮਹਿਰੂਨ ਕਲਰ ਆ ਗਿਆ ਤੇ ਬਲੈਕ ਕਲਰ ਆ ਗਿਆ ਤੇ ਗੋਲਡਨ ਕਲਰ ਦੇ ਥੋੜੇ ਮੋਟੇ ਮੋਤੀ ਆ ਗਏ। ਤੇ ਪਹਿਲਾਂ ਗੋਲਡਨ ਸਿੱਪੀ ਸੀ ਤੇ ਸਿਲਵਰ ਸਿੱਪੀ ਆ ਗਈ ਵਿੱਚ, ਠੀਕ ਆ ਜੀ। ਤੇ ਆਹ ਵਾਲੇ ਸ਼ੀਸ਼ੇ ਹੋ ਗਏ ਤੇ ਇਸ ਤਰ੍ਹਾਂ ਦੇ ਡਿਜ਼ਾਈਨ ਦੇ ਸ਼ੀਸ਼ੇ ਹੋ ਗਏ ਵਿੱਚ, ਠੀਕ ਹੈ ਜੀ। ਤੇ ਆਹ ਵਾਲੇ ਸਟੋਨ ਹੋ ਗਏ, ਆਹ ਸ਼ੀਸ਼ੇ ਆ ਛੋਟੇ ਸਟੋਨ ਹੋ ਗਏ ਤੇ ਫਰੋਜੀ ਸਿੱਪੀ ਹੋ ਗਈ, ਇੱਕ ਵਾਲੇ ਆਹ ਮੋਤੀ ਹੋ ਗਏ, ਅੰਗੂਰੀ ਮੋਤੀ ਹੋ ਗਏ, ਗ੍ਰੀਨ ਸਿੱਪੀ ਤੇ ਗੋਲਡਨ ਛੋਟੇ ਮੋਤੀ ਤੇ ਆਹ ਵਾਲੇ ਕੱਟ ਦਾਣੇ ਹੋ ਗਏ।
ਕੱਟ ਦਾਣਾ।
ਦੇਖੋ ਜੀ, ਕੱਟ ਦਾਣਾ ਇਹ ਹੈਗਾ ਚਾਰ ਕਲਰ ਚ, ਪੰਜ ਚ, ਗੋਲਡਨ, ਗ੍ਰੀਨ, ਸਿਲਵਰ ਤੇ ਵਾਈਟ ਤੇ ਮਹਿਰੂਨ ਕਲਰ ਦੇ, ਠੀਕ ਹੈ ਜੀ। ਤੇ ਆਹ ਵਾਲੇ ਸ਼ੀਸ਼ੇ ਹੋ ਗਏ ਗੋਲਡਨ ਕਲਰ ਦੇ ਤੇ ਰੈੱਡ ਸਿੱਪੀਆਂ। ਤੇ ਇਹਦੇ ਵਿੱਚ ਇੱਕ ਆਪਾਂ ਨੂੰ ਆਇਆ ਕਟਰ। ਜੇ ਆਪਾਂ ਕਟਰ ਇਹ ਲੈਂਦੇ ਹਾਂ, ਆਪਾਂ ਨੂੰ 10 ਰੁਪਏ ਦਾ ਕਟਰ ਪੈਂਦਾ ਹੈਗਾ। ਦੇਖੋ, ਇੰਨਾ ਸਾਰਾ ਸਮਾਨ ਆਪਾਂ ਨੂੰ ਸਿਰਫ 286 ਰੁਪਏ 'ਚ ਆ ਗਿਆ। ਜੇ ਮਾਰਕੀਟ 'ਚ ਆਪਾਂ ਸਮਾਨ ਲੈਂਦੇ ਆ, ਇਹ ਘੱਟੋ ਘੱਟ ਸਮਾਨ ਆਪਾਂ ਨੂੰ 7-800 ਦਾ ਸਮਾਨ ਪੈ ਜਾਊਗਾ ਨਾ, 7-800 ਦਾ ਸਮਾਨ ਪੈਣਾ ਜੇ ਆਪਾਂ ਇੰਨਾ ਸਮਾਨ ਲੈਂਦੇ ਆ, ਠੀਕ ਹੈ ਜੀ। ਤੇ ਜਿਹੜੀ ਮੇਰੀ ਭੈਣ ਨੇ ਸਿਲਾਈ ਕਢਾਈ ਸਿੱਖਣੀ ਹੈ, ਤੁਸੀਂ Messho ਤੋਂ ਸਮਾਨ ਮੰਗਾਓ, ਉੱਥੇ ਤੁਹਾਨੂੰ ਬਹੁਤ ਹੀ ਜ਼ਿਆਦਾ ਸਸਤਾ ਸਸਤਾ ਸਮਾਨ ਪਊਗਾ। ਸਿਲਾਈ ਸਿੱਖਣ ਵਾਸਤੇ ਤੁਸੀਂ ਗਲੇ ਗੁਲੇ ਕੁਛ ਵੀ ਮੰਗਵਾਉਣਾ, Messho ਤੋਂ ਮੰਗਾਇਆ ਕਰੋ, ਬਹੁਤ ਹੀ ਸਸਤਾ ਸਮਾਨ ਪੈਂਦਾ। ਤੇ ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ ਸਿਲਾਈ ਦੀ ਇੱਕ ਨਵੀਂ ਵੀਡੀਓ ਲੈ ਕੇ। ਬਾਏ ਬਾਏ, ਰੱਬ ਰਾਖਾ।